ਅੱਜ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ 100ਵਾਂ ਜਨਮ ਦਿਹਾੜਾ ਬੜੀ ਸ਼ਰਧਾ, ਉਤਸ਼ਾਹ ਔਰ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ। ਤੁਸੀਂ ਦੇਖੋ ਵੀ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ, ਕੋਈ ਟਰੈਕਟਰਾਂ ਤੇ ਆਇਆ, ਕੋਈ ਟਰਾਲੀਆਂ ਤੇ, ਕੋਈ ਬੱਸਾਂ 'ਚ, ਕੋਈ ਗੱਡੀਆਂ 'ਚ, ਕੋਈ ਕਾਰਾਂ 'ਚ, ਸਾਰੇ ਪਾਸੇ ਤੁਸੀਂ ਦੇਖੋ ਵੀ ਮੇਲੇ ਵਰਗਾ ਮਾਹੌਲ ਪੂਰੇ ਪਟਿਆਲੇ 'ਚ ਬਣਿਆ ਪਿਆ। ਇਹ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸ਼ਖਸੀਅਤ ਹੈ। ਉਹਨਾਂ ਨੇ ਪੂਰੀ ਜ਼ਿੰਦਗੀ ਕੌਮ ਵਾਸਤੇ, ਦੇਸ਼ ਵਾਸਤੇ, ਪੰਥ ਵਾਸਤੇ ਲਾਈ ਔਰ ਆਪਣੀ ਜ਼ਿੰਦਗੀ ਇੱਕ ਪਿੰਡ ਤੋਂ ਸ਼ੁਰੂ ਕਰੀ ਔਰ ਆਖਰੀ ਸਾਹ ਵੀ ਉੱਥੇ ਲਿਆ। ਕਹਿਣੀ ਔਰ ਕਰਨੀ ਦੇ ਪੱਕੇ ਸੀਗੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਔਰ ਉਹਨਾਂ ਦੇ ਮਹਾਨ ਦਿਵਸ ਆਪਾਂ ਮਨਾਉਂਦੇ ਹਾਂ। ਉਹਨਾਂ ਪਿੱਛੇ ਮਕਸਦ ਇਹੀ ਆ ਕਿ ਜੋ ਉਹਨਾਂ ਦੀ ਸੋਚ ਸੀਗੀ, ਉਹ ਸੋਚ ਸਾਡੀ ਅਗਲੀ ਜਨਰੇਸ਼ਨ ਤੱਕ ਪਹੁੰਚੇ। ਅੱਜ ਸਾਡਾ ਸਮਾਜ ਵੀ ਸਮਾਜਿਕ ਕਦਰਾਂ ਕੀਮਤਾਂ ਤੋਂ ਡਿੱਗਦਾ ਜਾ ਰਿਹਾ, ਸੋ ਉਹਨਾਂ ਦੀ ਸੋਚ ਨੂੰ ਅਗਲੀ ਜਨਰੇਸ਼ਨ ਤੱਕ ਪਹੁੰਚਾਉਣ ਵਾਸਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ, ਮੈਂ ਬਹੁਤ ਧੰਨਵਾਦ ਕਰਦਾ ਐਸਜੀਪੀਸੀ ਦਾ, ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਔਰ ਸਾਡੇ ਐਕਟਿੰਗ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਦਾ, ਜਿਨ੍ਹਾਂ ਨੇ ਸਪੈਸ਼ਲ ਤੌਰ ਤੇ ਟੌਹੜਾ ਸਾਹਿਬ ਦੀ ਸਾਰੀ ਜ਼ਿੰਦਗੀ ਜਿਹੜੀ ਰਾਜਨੀਤੀ ਆ, ਇਸੇ ਜਗ੍ਹਾ ਤੋਂ ਜਿਹੜੀ ਸਟਾਰਟ ਹੋਈ ਆ ਔਰ ਹਰ ਸਾਲ ਇੱਥੇ ਜਨਮ ਦਿਵਸ ਜਿਹੜਾ ਮਨਾਇਆ ਜਾਂਦਾ ਆ। ਉਹਨਾਂ ਨੇ ਪ੍ਰੋਗਰਾਮ ਵੀ ਉਲੀਕੇ ਔਰ ਪੰਥ ਦੇ ਜਿਹੜੇ ਮਹਾਨ ਕੀਰਤਨੀਏ, ਰਾਗੀ, ਢਾਡੀ, ਪੂਰੇ ਧਾਰਮਿਕ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਇਹ ਪ੍ਰੋਗਰਾਮ ਜਿਹੜਾ ਮਨਾਇਆ ਜਾ ਰਿਹਾ।
ਪ੍ਰਧਾਨ ਜੀ, ਤੁਹਾਨੂੰ ਲੱਗਦਾ ਨਹੀਂ ਕਿਸ ਤਰ੍ਹਾਂ, ਜਿਸ ਤਰ੍ਹਾਂ ਦੋ ਪਾਰਟਾਂ ਦੇ ਵਿੱਚ ਇਹ ਪ੍ਰੋਗਰਾਮ ਲਿਖਿਆ ਗਿਆ, ਜੇਕਰ ਇੱਕ ਤਰੀਕੇ ਦੇ ਨਾਲ ਹੁੰਦਾ ਸ਼ਾਇਦ ਇੱਕ ਚੰਗਾ ਮੈਸੇਜ ਵੀ ਜਾਂਦਾ। ਜਿਹੜੇ ਸੰਗਤਾਂ ਨੇ ਦੋ ਪਾਰਟ ਦੇ ਨਜ਼ਰ ਆ ਰਹੀਆਂ ਨੇ, ਕੁਝ ਉੱਧਰ ਨਜ਼ਰ ਆ ਰਹੀਆਂ ਨੇ। ਤੁਸੀਂ ਬਾਹਰ ਜਾ ਕੇ ਦੇਖੋ, ਉਹ ਲੋਕ ਪਤਾ ਕੀ ਕਹਿ ਰਹੇ ਨੇ ਵੀ ਅਸੀਂ ਕਿਹੜੇ ਪਾਸੇ ਜਾਈਏ, ਵੀ ਇਹ ਗੁਰਦੁਆਰੇ ਰੱਖਿਆ ਹੈਗਾ ਪ੍ਰੋਗਰਾਮ ਜਾਂ ਉਹਨਾਂ ਦੇ ਜੱਦੀ ਘਰ? ਤੁਸੀਂ ਬਾਹਰ ਜਾ ਕੇ ਨਾ ਲੋਕਾਂ ਨੂੰ
ਇੱਕ ਚੀਜ਼ ਨਾ ਜੀ, ਤੁਸੀਂ ਦੇਖੋ, ਇਹ ਜਿਹੜਾ ਪ੍ਰੋਗਰਾਮ ਆ ਹਰ ਸਾਲ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਮਨਾਇਆ ਜਾਂਦਾ ਤਾ। ਪਹਿਲਾਂ ਹੀ ਕੋਈ ਸੁਣੋ ਗੱਲ ਨਹੀਂ, ਐਡੇ ਪੱਧਰ ਤੇ ਹੀ ਮੰਨਦਾ ਤਾ।
ਪਰ ਇੰਨੇ ਵੱਡੇ ਪੱਧਰ ਤੇ ਨਹੀਂ ਮਨਾਇਆ।
ਹਰ ਸਾਲ ਧਾਰਮਿਕ ਪ੍ਰੋਗਰਾਮ ਜਿਹੜੇ ਆਯੋਜਿਤ ਹੁੰਦੇ ਤੇ ਔਰ ਲੋਕ ਬੜੇ ਉਤਸ਼ਾਹ ਦੇ ਨਾਲ ਟੌਹੜਾ ਸਾਹਿਬ ਨੂੰ ਯਾਦ ਕਰਦੇ ਸੀਗੇ। ਅਸਲੀ ਕਹਾਣੀ ਤਾਂ ਇਹ ਆ ਵੀ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਜਿਹੜੀ ਸੋਚ ਆ, ਉਸ ਤੇ ਪਹਿਰਾ ਦੇਣ ਦੀ ਲੋੜ ਹੈਗੀ ਆ। ਸੋ ਜੇ ਪੰਥ 'ਚ ਦਿਲ 'ਚ ਕਿਸੇ ਹੋਰ ਪਾਰਟੀ ਦਾ ਝੰਡਾ ਲਾ ਕੇ, ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈਗਾ ਵੀ ਜਿਹੜੇ ਝੰਡਿਆਂ ਥੱਲੇ ਉਹ ਪ੍ਰੋਗਰਾਮ ਹੋ ਰਹੇ ਆ, ਉਹ ਪੰਥ ਪ੍ਰਸਤੀ ਆ। ਟੌਹੜਾ ਸਾਹਿਬ ਦੀ ਸੋਚ ਕਦੇ ਬੀਜੇਪੀ ਵਾਲੀ ਸੋਚ ਨਹੀਂ ਹੋ ਸਕਦੀ। ਸੋ ਤੁਸੀਂ ਅੱਜ ਦੇਖੋ, 2 ਦਿਨ ਪਹਿਲਾਂ ਇੱਕ ਸਟੇਟਮੈਂਟ ਮੈਂ ਸੁਣੀ, ਕਹਿੰਦਾ ਵੀ ਮੈਂ ਤਾਂ ਬੀਜੇਪੀ 'ਚ ਸ਼ਾਮਲ ਆ, ਮੇਰੇ ਘਰ ਤੇ ਬੀਜੇਪੀ ਦਾ ਝੰਡਾ ਲੱਗਿਆ ਹੋਇਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਇਹ ਪ੍ਰੋਗਰਾਮ ਮਨਾਉਣਾ ਨਹੀਂ ਚਾਹੀਦਾ। ਟੌਹੜਾ ਸਾਹਿਬ ਦੀ ਜਿਹੜੀ ਵਿਰਾਸਤ ਆ, ਉਹ ਸਮੁੱਚਾ ਪੰਥ ਆ।
ਟੌਹੜਾ ਸਾਹਿਬ ਦੀ ਵਿਰਾਸਤ ਜਿਹੜੀ ਕਿਸੇ ਇੱਕ ਪਰਿਵਾਰ ਦੀ ਵਿਰਾਸਤ ਨਹੀਂ ਹੈ। ਜਿਹੜਾ ਉਹਦੀ ਸੋਚ ਤੇ ਪਹਿਰਾ ਦੇਊਗਾ, ਉਹਦੀ ਸੋਚ ਤੇ ਚੱਲੂਗਾ। ਸੋ ਮੈਂ ਤਾਂ ਬੇਨਤੀ ਕਰਦਾ ਉਹਨਾਂ ਲੀਡਰਾਂ ਨੂੰ ਵੀ ਥੋੜ੍ਹਾ ਜਿਹਾ ਆਪਣੇ ਆਤਮਾ ਤੋਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ ਵੀ ਟੌਹੜਾ ਸਾਹਿਬ ਦੀ ਜਿਹੜੀ ਸੋਚ ਆ, ਉਹਦੇ ਤੇ ਕਿੰਨਾ ਕੁ ਪਹਿਰਾ ਉਹ ਲੋਕ ਉੱਥੇ ਦੇ ਰਹੇ।
ਪ੍ਰਧਾਨ ਜੀ, ਕੱਲ੍ਹ ਕਰਨੈਲ ਸਿੰਘ ਪੰਜੋਲੀ ਤੇ ਚੰਦੂ
ਭਾਜੀ, ਕਰਨੈਲ ਸਿੰਘ ਪੰਜੋਲੀ ਅੰਦਰ ਤੋਂ ਕਿਹੇ ਜਿਹਾ ਹੈਗਾ, ਸੁਣੋ ਗੱਲ, ਤੁਸੀਂ ਜਿਸ ਦੀ ਗੱਲ ਕਰ ਰਹੇ ਆ ਨਾ, ਤੁਸੀਂ ਉਹਦਾ ਕਰੈਕਟਰ ਹੀ ਚੈੱਕ ਕਰ ਲਿਓ ਵੀ ਪੰਥ ਨੂੰ ਉਹਦੀ ਕਿਆ ਦੇਣ ਔਰ ਕਿਆ ਕਿਆ ਕਰਦਾ ਹੈਗਾ। ਉਹ ਆਪਣੇ ਅੰਦਰ ਹੀ ਆਤਮ ਪੜਚੋਲ ਕਰ ਲੇ ਵੀ ਅੰਦਰ ਤੋਂ ਕਿਆ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ ਤੇ ਪਹਿਰਾ ਦੇ ਰਹੇ ਆ। ਸੋ ਕੁਛ ਵੀ ਕਹਿ ਸਕਦੇ ਆ, ਕਿਸੇ ਨੂੰ ਵੀ ਕਹਿ ਸਕਦੇ ਆ। ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਸਾਰੀ ਜ਼ਿੰਦਗੀ ਸਮਾਜਿਕ ਕਦਰਾਂ ਕੀਮਤਾਂ ਕਰੀਆਂ ਔਰ ਹਰ ਵਿਅਕਤੀ ਨੂੰ ਉਹ ਨਾਲ ਲੈ ਕੇ ਚੱਲੇ। ਔਰ ਮੈਨੂੰ ਤਾਂ ਮਾਣ ਪ੍ਰਾਪਤ ਹੈ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ 'ਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕਰਿਆ ਤਾ। ਔਰ ਉਹਨਾਂ ਨੇ ਇੱਕੋ ਹੀ ਗੱਲ ਕਹੀ ਤੀ ਵੀ ਪਾਰਟੀ ਮਾਂ ਹੁੰਦੀ ਹੈ ਔਰ ਜੋ ਵਿਅਕਤੀ ਦਾ ਜਿਹੜਾ ਆਪਣਾ ਕਰੈਕਟਰ ਆ ਨਾ, ਉਹਦੇ ਕਰਮਾਂ 'ਚੋਂ ਝਲਕਣਾ ਚਾਹੀਦਾ, ਮਤਲਬ ਅੰਦਰ ਤੋਂ ਕੁਛ ਔਰ ਬਾਹਰ ਤੋਂ ਕੁਛ ਨਹੀਂ ਵਿਅਕਤੀ ਹੋਣਾ ਚਾਹੀਦਾ। ਇਹ
ਪ੍ਰਧਾਨ ਜੀ, ਕਾਂਗਰਸ ਦੇ ਵੱਡੇ ਲੀਡਰ ਨੇ ਕੱਲ੍ਹ ਕਿਹਾ, ਕਹਿੰਦੇ ਅਕਾਲੀ ਦਲ ਦਾ ਹੋਣਾ ਬਹੁਤ ਜ਼ਰੂਰੀ ਹੈ, ਕਹਿੰਦੇ ਜਿਹੜੀ ਅਕਾਲੀ ਦਲ ਨਹੀਂ ਹੋਊਗੀ, ਕਹਿੰਦੇ ਪੰਜਾਬ ਦੀ ਹੋਂਦ ਜਿਹੜੀ ਆ ਉਹ ਖਤਮ ਹੋ ਸਕਦੀ ਹੈ। ਕੀ ਲੱਗਦਾ ਤੁਹਾਨੂੰ, ਜਿਹੜੇ ਅਕਾਲੀ ਦਲ ਦੋ ਪਾਰਟ ਹੋ ਰਿਹਾ, ਤੁਹਾਨੂੰ ਲੱਗਦਾ ਵੀ ਇੱਕ ਪਲੇਟਫਾਰਮ ਤੇ ਆਉਣ ਦੀ ਕੋਈ ਸੰਭਾਵਨਾ ਹੈਗੀ ਹੈ?
ਭਾਜੀ, ਕੋਈ ਅਕਾਲੀ ਦਲ ਸੁਣੋ ਗੱਲ ਨਾ ਜੀ, ਅਕਾਲੀ ਦਲ ਕੋਈ ਦੁਫਾੜ ਨਹੀਂ ਹੋਇਆ।
ਵੀ ਜਿਸ ਤਰ੍ਹਾਂ ਤੁਹਾਡੇ ਵਿਰੋਧੀ ਵੀ ਕਹਿਣ ਲੱਗੇ ਵੀ ਅਕਾਲੀ ਦਲ
ਅਕਾਲੀ ਦਲ ਉਹੀ ਸਰਵਾਈਵ ਕਰੂਗਾ ਇੱਕੋ ਹੀ, ਜਿਹੜਾ ਆਪਣੀ ਸਮਾਜਿਕ ਕਦਰਾਂ ਕੀਮਤਾਂ ਤੇ ਪਹਿਰਾ ਦੇਊਗਾ, ਜਿਹੜਾ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖੂਗਾ, ਜਿਹੜਾ ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ ਸਾਲਾਂ ਪ੍ਰਤੀ, ਟੌਹੜਾ ਸਾਹਿਬ ਨੇ ਕਿੰਨੇ ਸਾਲ ਜੇਲ੍ਹ ਕੱਟੀ, ਬਾਦਲ ਸਾਹਿਬ ਨੇ ਕਿੰਨੇ ਸਾਲ ਜੇਲ੍ਹ ਕੱਟੀ, ਕਿੱਡੇ ਮਹਾਨ ਸ਼ਹੀਦ ਸਾਡੀ ਪਾਰਟੀ 'ਚ ਹੋਏ ਆ। ਸੋ ਜਿਹੜਾ ਆਪਣੀ ਸਮਾਜਿਕ ਕਦਰਾਂ ਕੀਮਤਾਂ ਉਹਨਾਂ ਤੇ ਪਹਿਰਾ ਦੇਊਗਾ, ਉਹੀ ਸਰਵਾਈਵ ਕਰੂਗਾ। ਚੰਦ ਲੋਕ ਜੇ ਇਹਨਾਂ ਦੇ ਬੱਚਿਆਂ ਨੂੰ ਟਿਕਟਾਂ ਦੇ ਦਿੰਦੇ ਨਾ, ਹੁਣ ਚੰਦੂ ਮਾਜਰਾ ਸਾਹਿਬ ਨੂੰ ਉੱਥੋਂ ਘਨੌਰ ਸੰਭਾਲ ਦਿੰਦੇ, ਸਨੌਰ ਉਹਨੂੰ ਸੰਭਾਲ ਦਿੰਦੇ, ਇੱਕ ਬੇਟੇ ਨੂੰ ਮੋਹਾਲੀ ਸੰਭਾਲ ਦਿੰਦੇ, ਤਾਂ ਫਿਰ ਸੁਖਬੀਰ ਬਾਦਲ ਮਹਾਨ ਤੇ, ਅਦਰਵਾਈਜ਼ ਸੁਖਬੀਰ ਬਾਦਲ ਉਹ ਆ। ਸੋ ਇਹੀ ਲੋਕ ਕੋਰ ਕਮੇਟੀ 'ਚ ਬੈਠ ਕੇ ਅੰਦਰ ਤਾਰੀਫਾਂ ਕਰਦੇ ਤੇ ਇਹੀ ਕੁਛ ਨਾ ਕੁਛ ਹੋਰ ਗੱਲਾਂ ਕਰਦੇ ਆ। ਸੋ ਅੱਜ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਆ, ਇਸ ਕਰਕੇ ਮੈਂ ਕੋਈ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਪਰ ਇਹ ਖੁਦ ਅਕਾਲ ਤਖਤ ਸਾਹਿਬ ਤੇ ਜਾ ਕੇ ਨਾ ਜੀ, ਪਹਿਲਾਂ ਆਪਣੀ ਆਤਮਾ ਤੋਂ ਪੜਚੋਲ ਕਰਕੇ ਜਿਹੜੀਆਂ ਗਲਤੀਆਂ ਇਹਨਾਂ ਨੇ ਕਰੀਆਂ ਜਾਂ ਜਿਹੜੀਆਂ ਕਰ ਰਹੇ ਆ, ਅੱਜ ਵੀ ਬਹੁਤ ਸਾਰੀਆਂ ਗੱਲਾਂ ਮੈਂ ਇੱਥੇ ਕਹਿ ਸਕਦਾ, ਪਰ ਮੈਂ ਕਹਿਣਾ ਨਹੀਂ ਚਾਹੁੰਦਾ ਹੈਗਾ ਵੀ ਉੱਥੇ ਪੇਸ਼ ਹੋ ਕੇ ਮੇਰੇ ਅੰਦਰ ਤਾਂ ਹੈਗੀਆਂ ਸਾਰੀਆਂ। ਤੁਸੀਂ ਅੱਜ ਹੀ ਇਹਨਾਂ ਦੇ ਡਰਾਈਵਰ ਦੇਖ ਲਿਓ ਵੀ ਕਿੱਥੋਂ ਦੇ ਲਈ ਫਿਰ ਰਹੇ ਆ। ਸੋ ਮੇਰਾ ਮਤਲਬ ਇਹ ਆ ਵੀ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦਿਓ। ਉਹ ਜਿਸ ਘਰ 'ਚ ਪੈਦਾ ਹੋਏ ਨਾ, ਉਸੇ ਘਰ 'ਚ ਉਹਨਾਂ ਨੇ ਆਖਰੀ ਸਾਹ ਲਿਆ। ਉਹਨਾਂ ਨੇ ਕਦੇ ਆਪਣੇ ਪਰਿਵਾਰ ਨੂੰ ਪ੍ਰਮੋਟ ਨਹੀਂ ਕਰਿਆ, ਪੰਥ ਦੇ ਲੇਖੇ ਸੇਵਾ ਲਾਈ ਆ। ਸੋ ਉਹਨਾਂ ਦਾ ਜਨਮ ਦਿਨ ਮਨਾ ਰਹੇ ਆ, ਉਹਨਾਂ ਤੋਂ ਸਿੱਖਿਆ ਲੈਣ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਜੋ 100ਵਾਂ ਜਨਮ ਦਿਨ ਮਨਾ ਰਹੇ ਹਾਂ, ਬੜੀ ਧੂਮਧਾਮ ਸ਼ਰਧਾ ਸਤਿਕਾਰ ਨਾਲ ਮਨਾ ਰਹੇ ਹਾਂ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਆਪ ਮੁਹਾਰੇ, ਸੰਗਤਾਂ ਆਪ ਮੁਹਾਰੇ ਹੋ ਕੇ ਇਸ ਸਮਾਗਮ ਵਿੱਚ ਸ਼ਾਮਲ ਹੋ ਰਹੀਆਂ ਨੇ। ਸੋ ਜਿੱਥੇ ਧਾਰਮਿਕ ਸ਼ਖਸੀਅਤਾਂ ਨੇ ਬਹੁਤ ਵੱਡੀ ਉਹਨਾਂ ਦੀ ਵਿਚਾਰ ਚਰਚਾ ਚੱਲ ਰਹੀ ਹੈ, ਉੱਥੇ ਹੀ ਸਾਡੇ ਬੁੱਧੀਜੀਵੀ ਨੇ, ਜੋ ਧਾਰਮਿਕ ਆਗੂ ਨੇ, ਉਹਨਾਂ ਨੇ ਟੌਹੜਾ ਸਾਹਿਬ ਦੇ ਜੀਵਨ ਬਾਰੇ ਝਾਤ ਪਾਉਣੀ ਹੈ। ਸੋ ਮੈਂ ਤਾਂ ਨਵੀਂ ਪੀੜ੍ਹੀ ਨੂੰ, ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ ਨੂੰ, ਉਹਨਾਂ ਦੇ ਪਾਏ ਪੂਰਨਿਆਂ ਨੂੰ ਆਪਾਂ ਸਾਰਿਆਂ ਨੂੰ, ਮੈਂ ਸਮਝਦਾ ਕਿ ਗ੍ਰਹਿਣ ਕਰਨਾ ਚਾਹੀਦਾ। ਤੇ ਜਥੇਦਾਰ ਟੌਹੜਾ ਸਾਹਿਬ ਕਿਸੇ ਇੱਕ ਪਰਿਵਾਰ ਦੇ, ਕਿਸੇ ਇੱਕ ਧੜੇ ਨਹੀਂ ਹੈ, ਉਹ ਪੰਥਕ ਸ਼ਖਸੀਅਤ ਸੀ। ਜਿੱਥੇ ਪੰਥ ਖੜ੍ਹਾ, ਉੱਥੇ ਮੈਂ ਸਮਝਦਾ ਕਿ ਜਥੇਦਾਰ ਟੌਹੜਾ ਸਾਹਿਬ ਦੀ ਸ਼ਖਸੀਅਤ ਖੜ੍ਹੀ ਹੈ। ਸੋ ਅੱਜ ਸਾਰੇ ਰਲ ਮਿਲ ਕੇ ਆਪਾਂ ਬੜੀ ਧੂਮਧਾਮ ਨਾਲ, ਸ਼ਰਧਾ ਸਤਿਕਾਰ ਨਾਲ ਜਥੇਦਾਰ ਸਾਹਿਬ ਦਾ ਜਨਮ ਦਿਨ ਮਨਾ ਰਹੇ ਹਾਂ। ਸੋ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।